ਪ੍ਰੈਸ਼ਰ ਲੋਕਾਂ 'ਤੇ ਪੈਂਦਾ ਨਾ। ਮੈਂ ਵੀ ਇੱਕ ਗੱਲ ਇਹ ਕਹਾਂ ਕਿ ਪ੍ਰੈਸ਼ਰ ਵੀ ਸਰਕਾਰਾਂ ਨੇ ਪਾਇਆ ਹੁੰਦਾ ਲੋਕਾਂ 'ਤੇ, ਜਦੋਂ ਮੌਕੇ 'ਤੇ ਸਹੂਲਤਾਂ ਨਹੀਂ ਹੁੰਦੀਆਂ, ਮੌਕੇ 'ਤੇ ਕੰਮ ਨਹੀਂ ਹੁੰਦੇ, ਉਹਨਾਂ ਦੀਆਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ ਅਤੇ ਆਟੋਮੈਟਿਕਲੀ ਪ੍ਰੈਸ਼ਰ ਪੈਂਦਾ। ਪਰ ਸਰਕਾਰ ਹੁਣ ਕਹਿੰਦੇ ਕਿ ਤੀਹ ਮਾਰਚ ਤੱਕ ਇੱਕ ਮੁਹਿੰਮ ਵਿੱਢ ਰਹੀ ਹੈ, ਜਿਹਦੇ 'ਚ ਉਹ ਕਹਿੰਦੇ ਕਿ ਬਲੱਡ ਪ੍ਰੈਸ਼ਰ, ਕੈਂਸਰ ਜਾਂ ਕੋਈ ਇੱਦਾਂ ਦੀਆਂ ਬਿਮਾਰੀਆਂ ਨੇ, ਉਹਦੀ ਘਰ ਘਰ ਜਾ ਕੇ ਚੈਕਿੰਗ ਕਰਨੀ ਆ। ਅਤੇ ਹੁਣ ਇਹ
ਨਹੀਂ, ਇੱਕ ਮਾੜਾ ਜਿਹਾ ਕਲੀਅਰ ਕਰੋ, ਕਿਹਨੇ ਕਿਹਾ? ਕੇਂਦਰ ਸਰਕਾਰ ਦੀ ਹੈ ਜਾਂ
ਇਹ Ayushman Arogya ਜਿਹੜਾ ਹੈਗਾ ਉਹਦੇ ਬਾਰੇ।
ਯਾਨੀ ਕੇਂਦਰ ਸਰਕਾਰ ਦੀ ਸਕੀਮ ਹੋਏਗੀ?
ਜੀ।
ਤੇ ਦੇਖੋ, ਉਹਦੇ 'ਚ ਠੀਕ ਹੈ, ਕੇਂਦਰ ਸਰਕਾਰ ਨੇ ਜੇ ਇਹ ਫੈਸਲਾ ਕੀਤਾ ਹੈ ਕਿ ਮੁੱਢਲੇ ਤੌਰ ਤੇ ਜਿਹੜੀਆਂ ਗੈਰ ਲਾਗ ਵਾਲੀਆਂ ਹੁੰਦੀਆਂ, ਮਤਲਬ ਕਿ ਜਿਹੜੀਆਂ ਲਾਗ ਤੋਂ ਦੂਜੀਆਂ ਬਿਮਾਰੀਆਂ ਹੁੰਦੀਆਂ ਇਲਾਵਾ, ਕਈ ਇੱਕ ਬਿਮਾਰੀਆਂ ਹੁੰਦੀਆਂ ਲਾਗ ਨਾਲ ਬਿਮਾਰੀਆਂ ਹੁੰਦੀਆਂ, ਜਿਵੇਂ ਹਵਾ 'ਚ ਹੀ ਕੋਈ ਜਾਂਦਾ ਵਾਇਰਸ ਇੱਧਰ ਉੱਧਰ, ਉਹ ਇਨਫੈਕਸ਼ਨ ਨੂੰ ਫੈਲਦੀ ਹੈਗਾ।
ਹੂੰ। ਜੀ ਜੀ। ਹੂੰ ਹੂੰ। ਜੀ।
ਇੱਕ ਇਸ ਤਰ੍ਹਾਂ ਦੀਆਂ ਇਹ ਬਿਮਾਰੀਆਂ ਹੈ, ਕੈਂਸਰ ਹੈ, ਬਲੱਡ ਹੈ, ਬਲੱਡ ਪ੍ਰੈਸ਼ਰ, ਸ਼ੂਗਰ, ਜਿਹੜੀਆਂ ਕਿ ਅੱਜ ਕੱਲ੍ਹ ਆਮ ਆ। ਤਾਂ ਉਹ ਫਿਰ ਹੁਣ ਇਹੀ ਹੈ ਕਿ ਹੋ ਸਕਦਾ ਘਰ ਘਰ ਦੇ ਵਿੱਚ ਮਤਲਬ ਕਿ ਭੇਜਣ ਜਾਂ ਦਾਇਰਾ ਰੱਖਦੇ ਆ, ਕਿੰਨਾ ਰੱਖਦੇ ਆ ਮੈਨੂੰ ਪਤਾ ਨਹੀਂ ਇਸ ਚੀਜ਼ ਦਾ।
ਹੂੰ।
ਠੀਕ ਹੈ, ਵਧੀਆ ਗੱਲ ਹੈ, ਕਰ ਲੈਣ ਜਾਂਚ। ਇੱਕ ਤੇ ਅੰਕੜਾ ਆਏਗਾ।
ਜੀ।
ਇੱਕ ਆਮ ਬੰਦੇ ਇਹ ਹੈ ਕਿ ਪਿੰਡਾਂ ਪੁੰਡਾਂ 'ਚ ਟੈਸਟ ਟੂਸਟ ਘੱਟ ਕਰਾਉਂਦੇ ਆ, ਜਿਹਨੂੰ ਕਿਸੇ ਨੂੰ ਮਤਲਬ ਕਿ ਬਦਕਿਸਮਤੀ ਨਾਲ ਕੋਈ ਇਸ ਤਰ੍ਹਾਂ ਦਾ ਰੋਗ ਹੈ ਤੇ ਉਹ ਨਿਸ਼ਾਨਦੇਹੀ ਹੋ ਜਾਏਗੀ, ਉਹਦਾ ਇਲਾਜ ਸ਼ੁਰੂ ਹੋ ਜਾਏਗਾ ਤੇ ਸਰਕਾਰ ਕੋਲ ਡਾਟਾ ਵੀ ਆ ਜਾਏਗਾ।
ਹੂੰ। ਹੂੰ।
ਮੈਡੀਕਲ ਡਾਟਾ ਵੀ ਸਰਕਾਰ ਲਈ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ।
ਬਿਲਕੁਲ।
ਇਹੀ ਹੈ। ਤੇ ਇੱਧਰੋਂ ਪੰਜਾਬ ਸਰਕਾਰ ਵੀ ਕਹਿੰਦੀ ਹੈ ਕਿ ਅਸੀਂ ਨੈਸ਼ਨਲ, ਜਿਵੇਂ ਕਿਸੇ ਦੇ ਦੇਸ਼ ਦੀ ਇੱਕ ਮੈਂਟਲ ਹੈਲਥ ਪਾਲਿਸੀ ਹੁੰਦੀ ਹੈ ਕਿ ਪੰਜਾਬ 'ਚ ਇੱਦਾਂ ਦੀ ਮੈਂਟਲ ਹੈਲਥ ਪਾਲਿਸੀ ਲੈ ਕੇ ਆਵਾਂਗੇ।
ਹੂੰ। ਜੀ।
ਉਹ ਵੀ ਮਾੜੀ ਗੱਲ ਨਹੀਂ ਹੈ, ਪਰ ਜੇ ਗੱਲਾਂ ਤੋਂ ਅੱਗੇ ਵਧਿਆ ਜਾਵੇ ਤੇ ਜੇ ਸਿਰਫ ਗੱਲਾਂ ਹੀ ਕਰਨੀਆਂ ਨੇ ਤੇ ਜੋ ਮਰਜ਼ੀ ਕਰੀ ਚੱਲੋ ਸਾਹਿਬ।
ਹੂੰ। ਬਿਲਕੁਲ। ਪਰ ਸਮੱਸਿਆਵਾਂ ਮਿੰਟੂ ਜੀ ਦੋ ਹੋ ਜਾਂਦੀਆਂ ਨੇ।
ਠੀਕ ਹੈ ਜੀ।
ਇੱਕ ਤਾਂ ਇਹ ਹੋ ਜਾਂਦਾ ਕਿ ਗੱਲਾਂ ਹੀ ਕਰਦੇ ਨੇ, ਕਈ ਵਾਰੀ ਐਕਸ਼ਨ ਹੀ ਨਹੀਂ ਲੈਂਦੇ, ਅਤੇ ਦੂਜੀ ਸਮੱਸਿਆ ਇਹ ਵੀ ਹੁੰਦੀ ਵੀ ਕਈ ਵਾਰੀ ਐਕਸ਼ਨ ਲੈਂਦੇ ਆ ਜਦੋਂ, ਤਾਂ ਉਹ ਐਕਸ਼ਨ ਕਾਗਜ਼ਾਂ 'ਚ ਹੋ ਜਾਂਦਾ। ਜਿਵੇਂ ਮੰਨ ਲਓ ਵੀ ਗਿਣਤੀ ਵੀ ਕਰਨੀ ਹੈ ਜਾਂ ਚੈਕਿੰਗ ਵੀ ਕਰਨੀ ਹੈ, ਅਤੇ ਉਹ ਰੀਅਲ 'ਚ ਕੁਛ ਹੋਰ ਹੁੰਦੀ ਹੈ, ਕਾਗਜ਼ੀ ਕਾਰਵਾਈਆਂ 'ਚ ਉਹ ਬਹੁਤ ਹੋ ਜਾਂਦੀ ਹੈ। ਇਹ ਵੀ ਤਾਂ ਸਮੱਸਿਆ ਨਾ।
ਬਿਮਾਰੀਆਂ ਉੱਦਾਂ ਹੀ ਵੈਸੇ ਜੇ ਤੁਸੀਂ ਦੇਖੋਗੇ ਤਾਂ ਬਈ ਬਿਮਾਰੀਆਂ ਹੀ ਆਪਣੇ ਆਪ ਦੇ ਵਿੱਚ ਫਾਰਮਾ ਲੌਬੀ ਵਾਸਤੇ ਇੱਕ ਬਹੁਤ ਵੱਡਾ ਵਪਾਰ ਹੈ, ਬਹੁਤ ਵੱਡੀ ਗੇਮ ਹੈ।
ਹੂੰ। ਜੀ ਜੀ।
ਕੈਂਸਰ ਦੀ ਤਾਂ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਕਿ ਪੂਰੀ ਦੁਨੀਆ ਦੇ ਵਿੱਚ ਕੈਂਸਰ ਬਿਮਾਰੀ ਤੋਂ ਅਮਰੀਕਨ ਕੰਪਨੀਆਂ ਜਿਹੜੀਆਂ ਉਹ ਬਹੁਤ ਵੱਡੀ ਕਮਾਈ ਕਰਦੀਆਂ ਨੇ।
ਹੂੰ।
ਤੇ ਇਸੇ ਕਰਕੇ ਤੇ ਬਹਿਸ ਹੁੰਦੀ ਹੈ ਕਿ ਜੇ ਕੋਈ ਬੰਦਾ ਕਹਿੰਦਾ ਕਿ ਮੈਂ ਆਪਦਾ ਕੈਂਸਰ ਆਪਦੇ ਢੰਗ ਨਾਲ ਠੀਕ ਕਰ ਲਿਆ, ਤਾਂ ਉਹ ਅੱਗੋਂ ਉਹ ਉਹਨਾਂ ਦੀ ਲੌਬੀ ਜਿਹੜੀ ਉਹ ਟੁੱਟ ਕੇ ਪੈ ਜਾਂਦੀ ਹੈ, ਕੇਸ ਤੱਕ ਵੀ ਦਰਜ ਹੋ ਜਾਂਦੇ ਆ।
ਜੀ। ਟੁੱਟ ਕੇ ਪੈ ਜਾਂਦੀ, ਬਿਲਕੁਲ। ਹੂੰ।
ਖੈਰ, ਇਹ ਸਰਕਾਰ ਦੀ ਜਿਹੜੀ ਪਾਲਿਸੀ ਹੈ, ਠੀਕ ਹੈ, ਵਧੀਆ ਗੱਲ ਆ, ਕਰੋ ਇੱਦਾਂ ਦੇ ਚਾਹੇ।
ਚੈੱਕਅਪ ਹੋਣੇ ਚਾਹੀਦੇ ਆ, ਬੱਚਿਆਂ ਦੇ ਵੀ ਹੋਣੇ ਚਾਹੀਦੇ ਆ ਸਕੂਲਾਂ ਦੇ ਵਿੱਚ, ਉਹਨਾਂ 'ਚ ਕਿਹੜੀ ਚੀਜ਼ ਦੀ ਘਾਟ ਹੈ, ਪ੍ਰੋਟੀਨ ਪ੍ਰੋਪਰ ਮਿਲ ਰਿਹਾ ਹੈ ਕਿ ਨਹੀਂ ਮਿਲ ਰਿਹਾ, ਬੱਚਿਆਂ ਦੀ ਮੈਂਟਲ ਹੈਲਥ ਜਿਹੜੀ ਆ ਉਹ ਜਾਂਚਣੀ ਚਾਹੀਦੀ ਆ, ਵੇਲੇ ਕੁ ਵੇਲੇ ਕਿੰਨਾ ਸਟ੍ਰੈਸ ਹੈ ਉਹਨਾਂ 'ਤੇ, ਸਾਰੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ।
ਹੂੰ। ਜੀ। ਹੂੰ ਹੂੰ। ਜੀ। ਹੂੰ।
ਵਧੀਆ ਗੱਲ ਹੈ ਜੀ, ਆਪਾਂ ਐਵੇਂ ਕਹੀ ਚੱਲੀਏ ਨਿੱਠ ਕੇ ਕਿ ਆਹ ਵੀ ਮਾੜਾ ਜੀ, ਆਹ ਵੀ ਮਾੜਾ, ਕਰੋ ਪਰ ਠੀਕ ਢੰਗ ਨਾਲ ਕਰੋ ਜੀ।
ਜੀ। ਹੂੰ। ਆਪਾਂ ਤਾਂ ਉਹੀ ਕਹਿੰਦੇ ਹਾਂ ਕਿ ਭਾਈ ਚਲੋ ਕੋਈ ਸ਼ੁਰੂਆਤ ਕਰਦੇ ਹੋ ਤਾਂ ਚੰਗੇ ਤਰੀਕੇ ਨਾਲ ਕਰੋ। ਅੰਮ੍ਰਿਤਪਾਲ ਸਿੰਘ ਜੀ ਵੀ ਇਹੀ ਗੱਲ ਕਹਿ ਰਹੇ ਨੇ ਕਿ ਬਿਮਾਰੀਆਂ ਦੇ ਅੰਕੜੇ ਕਾਰਨ ਕਹਿੰਦੇ ਜਿਹੜੀਆਂ ਫਾਰਮਾ ਕੰਪਨੀਆਂ ਉਹਨਾਂ ਨੂੰ ਵੀ ਬੜਾ ਫਾਇਦਾ ਹੋਣਾ ਹੈ। ਜਸਵਿੰਦਰ ਜੀ ਕਹਿ ਰਹੇ ਨੇ ਕਿ ਕਰੋਨਾ ਵੇਲੇ ਤੋਂ ਸਰਕਾਰ ਦੇ ਹਰ ਚੰਗੇ ਫੈਸਲੇ 'ਤੇ ਵੀ ਡਰ ਹੀ ਲੱਗਦਾ ਹੈ। ਇੱਧਰ ਮਿੱਤਰ ਜੀਵੀ ਜੀ ਪੁੱਛ ਰਹੇ ਨੇ, ਕਹਿੰਦੇ ਕਿ ਇਲਾਜ ਵੀ ਸਰਕਾਰ ਕਰਵਾਊਗੀ ਕਿ ਸਿਰਫ ਚੈੱਕ ਹੀ ਕਰਨਾ ਇਹਨਾਂ ਨੇ?
ਨਹੀਂ, ਉਹ ਤੇ ਆਯੁਸ਼ਮਾਨ ਆਰੋਗਿਆ ਸਕੀਮ ਚੱਲਦੀ ਹੈ ਨਾ ਪਹਿਲਾਂ, ਇਲਾਜ ਹੁੰਦਾ ਹੈ ਜੀ, ਇਲਾਜ ਹੁੰਦਾ, ਕਾਰਡ ਆਪਣੇ ਇੱਥੇ ਪੰਜਾਬ ਦੇ ਵਿੱਚ ਤਾਂ ਘਪਲੇ ਹੋ ਗਏ ਕਈ ਇਸ ਇਲਾਜ ਦੇ ਵਿੱਚ, ਆਯੁਸ਼ਮਾਨ ਸਕੀਮ ਦੇ ਵਿੱਚ ਕਈ ਘਪਲੇ ਹੋ ਗਏ ਨੇ ਪੰਜਾਬ 'ਚ।
ਹੂੰ। ਜੀ ਜੀ। ਹੂੰ। ਉਹੀ ਤਾਂ ਮੈਂ ਗੱਲ ਕਰ ਰਿਹਾ ਸੀਗਾ ਕਿ ਹੋਰ ਹੀ ਮਸਲਾ ਬਣ ਜਾਂਦਾ ਨਾ ਕਈ ਵਾਰ ਤਾਂ।
ਤੇ ਪਰ ਪੰਜਾਬ ਸਰਕਾਰ ਤਾਂ ਪੰਜਾਬ ਦੇ ਵਿੱਚ ਇਹ ਸਕੀਮ ਫੇਲ ਹੋਣ ਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਜੇ ਤੁਸੀਂ ਦੇਖੋਗੇ ਤਾਂ ਪੰਜਾਬ ਸਰਕਾਰ ਨੇ ਭੁਗਤਾਨ ਵੀ ਨਹੀਂ ਕੀਤਾ ਬਕਾਇਆ, ਤਾਂ ਕੁਝ ਜਿਹੜੇ ਉਹ ਲਿਸਟ ਦੇ ਵਿੱਚ ਹੁੰਦੇ ਆ ਹਸਪਤਾਲ, ਫਿਰ ਉਹ ਇਲਾਜ ਤੋਂ ਵੀ ਨਾ ਨੁੱਕਰ ਜੀ ਕਰਦੇ ਆ ਜੀ, ਠੀਕ ਹੈ ਨਾ।
ਜੀ। ਹੂੰ ਹੂੰ।
ਸੋ ਇਹੀ ਹੈ ਕਿ ਇਲਾਜ ਵੀ ਹੈਗਾ, ਇਹਨਾਂ ਦੀ ਸਕੀਮ ਹੈਗੀ ਹੈ ਆਯੁਸ਼ਮਾਨ ਸਕੀਮ, ਮਾੜੀ ਨਹੀਂ, ਇੱਥੇ ਤਾਂ ਲੋਕਾਂ ਨੇ ਗੋਡੇ ਤੱਕ ਬਦਲਵਾਏ ਆ।
ਜੀ ਬਿਲਕੁਲ।
ਹੁਣ ਜੇ ਸਾਨੂੰ ਪਤਾ ਹੀ ਨਹੀਂ, ਸਾਨੂੰ ਜਾਣਕਾਰੀ ਨਹੀਂ, ਜਾਂ ਸਾਡੀ ਸੂਬਾ ਸਰਕਾਰ ਕੋਈ ਕੇਂਦਰ ਦੀ ਸਕੀਮ ਨੂੰ ਡੋਬ ਦਿੰਦੀ ਆ, ਤੇ ਫਿਰ ਫਿਰ ਕਿਹਦਾ ਗੁਨਾਹ ਹੈ ਬਾਈ?
ਹੂੰ। ਜੀ। ਬਿਲਕੁਲ।
ਗਾਲਾਂ ਕੱਢੀ ਜਾਓ, ਦਿੱਲੀ ਸਾਡੀ ਦੁਸ਼ਮਣ, ਦਿੱਲੀ ਸਾਡੀ ਦੁਸ਼ਮਣ ਕਰੀ ਜਾਓ, ਪਰਸੈਪਸ਼ਨ ਤੁਹਾਡੀ ਬਸ ਠੀਕ ਠਾਕ ਹੈ ਜੀ, ਮੁਬਾਰਕ ਹੈ ਜੀ।
ਹੂੰ। ਜੀ ਜੀ ਜੀ। ਅਹਿਮਦ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਵਾਗਤ ਹੈ ਤੁਹਾਡਾ। ਮਿੰਟੂ ਜੀ, ਜਾਂਦੇ ਜਾਂਦੇ ਮਿੱਤਰ ਕਹਿ ਰਹੇ ਨੇ, ਗੁਰੀ ਜੀ ਕਹਿੰਦੇ ਕਿ ਕਿਸਾਨਾਂ ਬਾਰੇ ਵੀ ਕੋਈ ਜਾਣਕਾਰੀ ਦੇ ਦਿਓ, ਇੱਕੀ ਤਰੀਕ ਨੂੰ ਕਹਿੰਦੇ ਸ਼ੁਭਕਰਨ ਦੀ ਬਰਸੀ ਆ, ਤੇ ਕਿਸਾਨਾਂ ਬਾਰੇ ਕੋਈ?
ਤੇ ਅੱਜ ਇੱਕੀ ਤਰੀਕ ਹੀ ਹੈ ਜੀ, ਤੇ ਉਹ ਮੇਰੇ ਖਿਆਲ ਦੇ ਨਾਲ ਬੁੱਤ ਲਾਇਆ ਸ਼ੁਭਕਰਨ ਸਿੰਘ ਦਾ।
ਜੀ ਜੀ ਜੀ। ਹੂੰ।
ਹਾਂਜੀ, ਬਠਿੰਡੇ ਦੇ ਵਿੱਚ ਅੱਜ ਪ੍ਰੋਗਰਾਮ ਹੈਗਾ ਸੀਗਾ ਜੀ।
ਜੀ ਜੀ।